Waheguru Ji ਦਾ ਖਾਲਸਾ, Waheguru Ji ਦੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਨੂੰ ਸਾਖੀ ਸੁਣਾਉਣ ਜਾ ਰਹੀ ਹਾਂ, ਜਿਸ ਦਾ ਸ਼ੀਰਸ਼ਕ ਹੈ ਅਹੰਕਾਰ। ਇੱਕ ਵਾਰ ਦੀ ਗੱਲ ਹੈ, ਇੱਕ ਵਿਅਕਤੀ ਬਹੁਤ ਧਨਵਾਨ ਸੀ। ਉਸ ਕੋਲ ਪੈਸੇ, ਜ਼ਮੀਨ ਅਤੇ ਸ਼ਾਨ ਸ਼ੌਕਤ ਦੀ ਕੋਈ ਕਮੀ ਨਹੀਂ ਸੀ। ਪਰ ਉਸ ਦੇ ਮਨ ਵਿੱਚ ਅਹੰਕਾਰ ਬਹੁਤ ਸੀ। ਉਹ ਕਹਿੰਦਾ ਸੀ, ਮੇਰੇ ਕੋਲ ਸਭ ਕੁਝ ਹੈ, ਮੈਨੂੰ ਕਿਸੇ ਦੀ ਲੋੜ ਨਹੀਂ। ਇੱਕ ਦਿਨ ਉਹ ਗੁਰਦੁਆਰੇ ਗਿਆ। ਉੱਥੇ ਗੁਰਬਾਣੀ ਦੀਆਂ ਲਾਈਨਾਂ ਪੜ੍ਹੀਆਂ ਜਾ ਰਹੀਆਂ ਸਨ। ਨਾਨਕ ਨਿਮਾਣਿਆਂ ਤੂੰ ਮਾਣ। ਹੇ ਨਾਨਕ, ਪਰਮਾਤਮਾ ਨਿਮਾਣਿਆਂ ਨੂੰ ਮਾਣ ਦਿੰਦਾ ਹੈ। ਉਸਨੇ ਸੋਚਿਆ ਕਿ ਗੁਰਬਾਣੀ ਤਾਂ ਸਿਰਫ ਗਰੀਬਾਂ ਲਈ ਹੈ, ਮੇਰੇ ਲਈ ਨਹੀਂ। ਪਰ ਜਦੋਂ ਉਹ ਘਰ ਵਾਪਸ ਆਇਆ, ਉਸ ਨੂੰ ਇੱਕ ਛੋਟੀ ਬਿਮਾਰੀ ਲੱਗ ਗਈ। ਦਿਨੋਂ ਦਿਨ ਬਿਮਾਰੀ ਵੱਧਦੀ ਗਈ। ਨਾ ਪੈਸਾ ਕੰਮ ਆਇਆ, ਨਾ ਡਾਕਟਰ। ਉਹ ਬਹੁਤ ਚਿੰਤਿਤ ਹੋ ਗਿਆ। ਆਖਿਰ ਵਿੱਚ ਉਹ ਫਿਰ ਗੁਰਦੁਆਰੇ ਗਿਆ ਤੇ ਸਿਰ ਨਿਵਾ ਕੇ ਅਰਦਾਸ ਕੀਤੀ, ਹੇ ਵਾਹਿਗੁਰੂ, ਮੈਂ ਅਹੰਕਾਰ ਕਰਦਾ ਰਿਹਾ, ਹੁਣ ਮੈਂ ਤੇਰੇ ਦਰ ਤੇ ਆਇਆ ਹਾਂ, ਮੈਨੂੰ ਆਪਣੀ ਕਿਰਪਾ ਬਖਸ਼। ਕੁਝ ਸਮੇਂ ਬਾਅਦ ਉਹ ਹੌਲੀ-ਹੌਲੀ ਠੀਕ ਹੋ ਗਿਆ। ਉਸ ਨੂੰ ਸਮਝ ਆ ਗਿਆ ਕਿ ਧਨ, ਸ਼ਾਨ ਤੇ ਅਹੰਕਾਰ ਕੁਝ ਨਹੀਂ, ਸਿਰਫ ਵਾਹਿਗੁਰੂ ਦੀ ਕਿਰਪਾ ਹੀ ਸਦਾ ਨਾਲ ਨਿਭਣ ਵਾਲੀ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਮਨੁੱਖ ਨੂੰ ਅਹੰਕਾਰ ਨਹੀਂ ਕਰਨਾ ਚਾਹੀਦਾ। ਧਨ ਦੌਲਤ ਨਾਲ ਨਹੀਂ, ਸਿਮਰਨ ਤੇ ਨਿਮਰਤਾ ਨਾਲ ਜੀਵਨ ਸੁਖੀ ਹੁੰਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।